ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਫਰਮਾਨ ਕਰਦੇ ਹਨ, ਉਸਤਤ ਮਨ ਮਹਿ ਕਰ ਨਿਰੰਕਾਰ। ਆਪਣੇ ਮਨ ਨਾਲ, ਕੇਵਲ ਮੁਖ ਨਾਲ ਨਹੀਂ। ਇੱਥੇ ਮਨ ਸ਼ਬਦ ਇਸ ਕਰਕੇ ਵਰਤਿਆ ਗਿਆ ਕਿਉਂਕਿ ਆਪਾਂ ਜ਼ਿਆਦਾਤਰ ਜ਼ੋਰ ਲਾਉਨੇ ਆ ਮੁਖ ਦੇ ਨਾਲ, ਵੀ ਸ਼ਾਇਦ ਮੂੰਹ ਨਾਲ ਨਾਮ ਜਪਿਆ ਜਿਹੜਾ ਉਹ ਸਾਡਾ ਸਫਲ ਹੈ। ਚੇਤੇ ਰੱਖਣਾ, ਮੂੰਹ ਇੱਕ ਜਰੀਆ ਹੈ ਜੋੜਨ ਦਾ। ਅਸਲ ਦੇ ਵਿੱਚ ਤਾਂ ਮਨ ਜਿਹੜਾ ਨਾਮ ਮਨ ਜਪਦਾ ਨਾ, ਉਹੀ ਪ੍ਰਵਾਨ ਹੁੰਦਾ ਪਰਮਾਤਮਾ ਦੇ ਦਰ ਤੇ। ਤਨ ਦਾ ਨਾਮ ਜਪਿਆ ਨਹੀਂ, ਮਨ ਦਾ ਨਾਮ ਜਪਿਆ ਪ੍ਰਵਾਨ ਹੁੰਦਾ। ਇਸੇ ਕਰਕੇ ਮਨ ਸ਼ਬਦ ਲੈ ਕੇ ਇਹਦੇ ਵਿੱਚ ਤੇ ਫਿਰ ਇਹ ਵਖਿਆਨ ਕੀਤਾ ਕਿ ਉਸਤਤ ਮਨ ਮਹਿ, ਆਪਣੇ ਮਨ ਦੇ ਨਾਲ ਮਨ ਲਾ ਕੇ ਮਨ ਦੇ ਅੰਦਰ ਕਰ ਨਿਰੰਕਾਰ ਉਸ ਪਰਮਾਤਮਾ ਦੀ, ਵਾਹਿਗੁਰੂ ਦੀ ਉਸਤਤ ਦੇ ਨਾਲ ਜੁੜ, ਭਾਵ ਸਿਫਤ ਸਲਾਹ ਵਡਿਆਈ ਉਸ ਦੀ ਯਾਦ ਦੇ ਨਾਲ ਜੁੜ। ਤੇ ਅਗਲਾ ਬਚਨ ਹੈ ਕਰ ਮਨ ਮੇਰੇ ਸਤ ਵਿਵਹਾਰ। ਤੇ ਫਿਰ ਆਪਣੇ ਮਨ ਨੂੰ ਸੰਬੋਧਿਤ ਕਰਕੇ ਆਖੇ ਕਿ ਹੇ ਮੇਰੇ ਮਨਾ, ਸਤ ਵਿਵਹਾਰ ਕਰ, ਭਾਵ ਸੱਚਾ ਵਿਹਾਰ, ਸੱਚਾਈ ਦੇ ਨਾਲ ਆਪਣੇ ਜੀਵਨ ਨੂੰ ਬਤੀਤ ਕਰਨਾ। ਉਸ ਪਰਮਾਤਮਾ ਸਤ ਉਹ ਪਰਮਾਤਮਾ ਵਾਸਤੇ ਵੀ ਵਰਤਿਆ ਜਾਂਦਾ ਹੈ। ਆਦ ਸਤ, ਆਦ ਸੱਚ, ਜੁਗਾਦ ਸੱਚ। ਅਸਲ ਦੇ ਵਿੱਚ ਸੱਚ ਪਰਮਾਤਮਾ ਵਾਸਤੇ ਵੀ ਵਰਤਿਆ ਜਾਂਦਾ ਹੈ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ ਕਿ ਕਰ ਮਨ ਮੇਰੇ ਸਤ ਵਿਵਹਾਰ, ਇਹ ਨਾਮ ਜਪਣ ਵਾਲਾ ਸੱਚਾ ਸੁੱਚਾ ਵਿਹਾਰ ਕਰਿਆ ਕਰ ਹੇ ਮੇਰੇ ਮਨਾ, ਸੰਬੋਧਨ ਕੀਤਾ ਇਹਦੇ ਵਿੱਚ। ਤੇ ਨਾਲ ਹੀ ਅਗਲਾ ਬਚਨ ਹੈ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਲੈ ਜੀਓ। ਕਹਿਣ ਲੱਗੇ ਇੱਕ ਕੰਮ ਹੋਰ ਕਰ ਲੈ, ਜੇ ਆਪਣੇ ਜੀਵਨ ਦੇ ਵਿੱਚ ਸੁੱਖ ਪ੍ਰਾਪਤ ਕਰਨੇ ਨੇ, ਸੁੱਖ ਧਾਰਨ ਕਰਨੇ ਨੇ, ਇੱਕ ਕੰਮ ਹੋਰ ਕਰ, ਨਿਰਮਲ ਰਸਨਾ ਅੰਮ੍ਰਿਤ ਪੀਓ। ਰਸਨਾ ਕਹਿੰਦੇ ਨੇ ਜ਼ੁਬਾਨ ਨੂੰ। ਕਹਿੰਦੇ ਆਪਣੀ ਜੀਭ ਦੇ ਨਾਲ ਨਾਮ ਰੂਪੀ ਮਿੱਠਾ ਅੰਮ੍ਰਿਤ ਪੀ। ਪਰਮਾਤਮਾ ਦਾ ਨਾਮ ਜਪਣ ਵਾਲਾ ਵਾਹਿਗੁਰੂ ਕਹਿਣਾ, ਉਸ ਪ੍ਰਭੂ ਦੀ ਸਿਫਤ ਸਲਾਹ ਕਰਨੀ, ਉਸਤਤ ਕਰਨੀ। ਅਸਲ ਦੇ ਵਿੱਚ ਆਪਾਂ ਕਹਿੰਦੇ ਜੀ ਇਦਾਂ ਕੀ ਹੋ ਜਾਏਗਾ, ਕਿਸੇ ਦੀ ਵਡਿਆਈ ਗਾਉਣ ਦੇ ਨਾਲ, ਸਿਫਤ ਸਲਾਹ ਨਾਲ ਕੀ ਹੋ ਜਾਏਗਾ? ਚੇਤੇ ਰੱਖਣਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਜਪਜੀ ਸਾਹਿਬ ਦੇ ਅੰਦਰ ਇਹ ਬਕਾਇਦਾ ਲਿਖਿਆ ਕਿ ਜਿਸਨੋ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਇਹ ਕੋਈ ਛੋਟੀ ਗੱਲ ਨਹੀਂ, ਸਿਫਤ ਸਲਾਹ ਗਾਉਣੀ, ਵਡਿਆਈ ਗਾਉਣੀ, ਇਹ ਬਹੁਤ ਵੱਡੀ ਗੱਲ ਹੈ। ਇਹ ਕਰਨ ਵਾਸਤੇ ਬਾਰ-ਬਾਰ ਗੁਰਬਾਣੀ ਨੇ ਸਾਨੂੰ ਤਾਕੀਦ ਕੀਤੀ ਹੈ ਵੀ ਇਹ ਕੰਮ ਛੱਡਿਆ ਜੇ ਨਾ, ਪਰਮਾਤਮਾ ਦੀ ਸਿਫਤ ਸਲਾਹ ਜ਼ਰੂਰ ਗਾਇਓ। ਵਾਹ ਮੇਰੇ ਵਾਹਿਗੁਰੂ ਤੇਰਾ ਸ਼ੁਕਰ ਹੈ। ਦਿਨ ਚੜ੍ਹਦਾ ਅੰਮ੍ਰਿਤ ਵੇਲੇ ਉੱਠ ਕੇ ਕਹੀਏ ਵਾਹਿਗੁਰੂ ਤੇਰਾ ਸ਼ੁਕਰ ਹੈ, ਮੈਨੂੰ ਜੀਣ ਵਾਸਤੇ ਇੱਕ ਦਿਨ ਹੋਰ ਦਿੱਤਾ। ਕੋਈ ਵੀ ਕਾਰਜ ਕਰਨਾ ਹੈ ਉਹਦੇ ਤੋਂ ਪਹਿਲਾਂ ਸ਼ੁਕਰ ਕਰੀਏ, ਰੋਟੀ ਖਾਣ ਤੋਂ ਪਹਿਲਾਂ ਸ਼ੁਕਰ ਕਰੀਏ, ਵਾਹਿਗੁਰੂ ਤੇਰਾ ਸ਼ੁਕਰ ਹੈ, ਤੂੰ ਮੇਰੇ ਵਾਸਤੇ ਇਹ ਆਹਾਰ ਦਾ ਪ੍ਰਬੰਧ ਕੀਤਾ, ਮੇਰੀ ਥਾਲੀ ਦੇ ਵਿੱਚ ਰੋਟੀ ਰੱਖੀ ਹੈ। ਵਸਤਰ ਪਹਿਨਣ ਵੇਲੇ ਉਸ ਦਾ ਸ਼ੁਕਰ ਕਰੀਏ, ਤਨ ਢੱਕਣ ਦਾ ਬਲ ਦਿੱਤਾ ਹੈ। ਚੱਲਦੇ ਟਾਈਮ ਉਸ ਦਾ ਸ਼ੁਕਰ ਕਰੀਏ, ਚੱਲਣ ਵਾਸਤੇ ਲੱਤਾਂ ਦਿੱਤੀਆਂ ਨੇ, ਕੰਮ ਕਰਨ ਵਾਸਤੇ ਹੱਥ ਦਿੱਤੇ ਨੇ। ਸ਼ੁਕਰ ਕਰਨ ਦੇ ਤੇ ਕਾਰਨ ਹੀ ਬੜੇ ਨੇ, ਭਾਵੇਂ ਸਾਰਾ ਦਿਨ ਕਰੀ ਜਾਈਏ। ਇਹਦੇ ਵਿੱਚ ਇਹ ਤਾਂ ਹੈ ਨਹੀਂ ਕਿ ਸ਼ੁਕਰ ਕਰੀਏ ਕਾਹਦਾ। ਚੇਤੇ ਰੱਖਣਾ, ਇੱਕ ਸਵਾਸ ਅੰਦਰ ਜਾਂਦਾ ਹੈ ਨਾ, ਤੇ ਬਾਣੀ ਤੇ ਵੀ ਕਹਿੰਦੀ ਹੈ ਵੀ ਉਦੋਂ ਵੀ ਸ਼ੁਕਰ ਕਰੋ, ਵਾਹਿਗੁਰੂ ਤੇਰਾ ਸ਼ੁਕਰ ਹੈ, ਇੱਕ ਸਵਾਸ ਮੈਨੂੰ ਹੋਰ ਬਖਸ਼ਿਆ। ਸ਼ੁਕਰਾਨਾ ਤੇ ਉਹਦਾ ਚਾਹੇ ਸਵਾਸ ਸਵਾਸ ਕਰੀ ਜਾਈਏ। ਸਤਿਗੁਰਾਂ ਨੇ ਆਖਿਆ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਅਗਲਾ ਬਚਨ ਹੈ, ਨਿਰਮਲ ਰਸਨਾ ਅੰਮ੍ਰਿਤ ਪੀਓ। ਆਪਣੀ ਜ਼ੁਬਾਨ ਦੇ ਨਾਲ ਉਹਦੀ ਸਿਫਤ ਸਲਾਹ, ਉਹਦੀ ਵਡਿਆਈ, ਉਹਦਾ ਸ਼ੁਕਰਾਨਾ ਸ਼ੁਕਰ ਜ਼ਰੂਰ ਕਰੀਏ। ਤੇ ਅਗਲਾ ਬਚਨ ਕਹਿਣ ਲੱਗੇ, ਸਦਾ ਸੁਹੇਲਾ ਕਰ ਲੈ ਜੀਓ। ਕਹਿੰਦੇ ਆਪਣਾ ਜੀ ਸਦਾ ਵਾਸਤੇ ਸੁਹੇਲਾ ਕਰ ਲਓ, ਆਪਣੀ ਜਿੰਦ ਨੂੰ ਸਦਾ ਵਾਸਤੇ ਸੁਖੀ ਕਰ ਲਓ। ਤੇ ਇੱਕ ਹੋਏਗੀ ਕਿੱਦਾਂ? ਜਦੋਂ ਰਸਨਾ ਤੋਂ, ਜ਼ੁਬਾਨ ਤੋਂ ਪਰਮਾਤਮਾ ਦਾ ਨਾਮ ਜਪਿਆ ਜਾਏ ਤੇ ਨਾਮ ਪਿੱਛੇ ਬੈਠਾ ਮਨ ਜਪੇ। ਜਪਣਾ ਰਸਨਾ ਤੋਂ ਹੈ ਤੇ ਜਪਣਾ ਪਿੱਛੇ ਮਨ ਨੇ ਹੈ, ਇਹ ਦੋਵੇਂ ਗੱਲਾਂ ਨਾਲ ਹੀ ਨੇ। ਇਸ ਤੋਂ ਅਗਲਾ ਬਚਨ, ਨੈਨੋ ਪੇਖ ਠਾਕੁਰ ਕਾ ਰੰਗ, ਸਾਧ ਸੰਗ ਬਿਨਸੈ ਸਭ ਸੰਗ। ਨੈਨੋ ਪੇਖ, ਆਪਣੀਆਂ ਅੱਖਾਂ ਦੇ ਨਾਲ ਵੇਖਿਆ ਕਰ। ਕੀ ਵੇਖਣਾ ਹੈ? ਠਾਕੁਰ ਕਾ ਰੰਗ, ਉਹ ਪਰਮਾਤਮਾ ਦੇ ਜਗਤ ਦੇ ਰੰਗ ਤਮਾਸ਼ੇ। ਕਹਿੰਦੇ ਇਹਨਾਂ ਅੱਖਾਂ ਦਿੱਤੀਆਂ ਨੇ ਤੈਨੂੰ, ਇਹਨਾਂ ਅੱਖਾਂ ਦੇ ਨਾਲ ਇਹਨਾਂ ਨੂੰ ਸਫਲਾ ਕਰ ਲੈ, ਪਰਮਾਤਮਾ ਦੇ ਰੰਗ ਵੇਖ। ਕਿੰਨੀ ਦੁਨੀਆ, ਕਿਤਨੀ ਵੱਡੀ ਸ੍ਰਿਸ਼ਟੀ, ਕਿੰਨਾ ਕੁਝ ਉਹ ਪਰਮਾਤਮਾ ਨੇ ਰਚਿਆ ਤੇ ਅਨੰਤ ਕਾਲ ਪਹਿਲਾਂ ਤੋਂ ਰਚਿਆ ਤੇ ਅੱਗੇ ਪਤਾ ਨਹੀਂ ਅਨੰਤ ਕਾਲ ਤੱਕ ਚੱਲਦਾ ਰਹਿਣਾ। ਤੇ ਇੱਕ ਛੋਟੇ ਜਿਹੇ ਟਾਈਮ ਵਾਸਤੇ ਤੈਨੂੰ ਦੁਨੀਆ ਵੇਖਣ ਵਾਸਤੇ ਰੱਬ ਨੇ ਧਰਤੀ ਤੇ ਭੇਜਿਆ, ਤੇ ਇਹਦੇ ਵਿੱਚ ਇੰਨੀ ਵੱਡੀ ਕਲਪਨਾ ਕਾਹਦੀ?
ਸਗੋਂ ਵੇਖ ਪਰਮਾਤਮਾ ਦੀ ਸ੍ਰਿਸ਼ਟੀ ਨੂੰ ਵੇਖ। ਤੇ ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਸਾਧ ਸੰਗ ਬਿਨਸੈ ਸਭ ਸੰਗ। ਸਾਧ ਸੰਗ ਦੇ ਵਿੱਚ ਜਾ ਕੇ, ਸਤ ਸੰਗਤ ਦੇ ਵਿੱਚ ਜਾ ਕੇ, ਭਲਿਆਂ ਦੀ ਸੰਗਤ ਵਿੱਚ ਜਾ ਕੇ ਹੋਰ ਕੁਟੰਬ ਆਦਿਕ ਦਾ ਮੋਹ ਮਿਟ ਜਾਂਦਾ ਹੈ। ਬਿਨਸੈ ਸਭ ਸੰਗ, ਸੰਗ ਦਾ ਮਤਲਬ ਹੈ ਹੋਰ ਸਭ ਸੰਗ, ਹੋਰ ਤਰ੍ਹਾਂ ਦੇ ਮੋਹ, ਦੁਨਿਆਵੀ ਮੋਹ। ਇਹਨਾਂ ਮੋਹ ਤੋਂ ਕਦੋਂ ਛੁਟਕਾਰਾ ਮਿਲਦਾ? ਸਤ ਸੰਗ ਵਿੱਚ। ਅਗਲਾ ਬਚਨ ਕਹਿਣ ਲੱਗੇ, ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ। ਇੱਕ ਕੰਮ ਹੋਰ ਕਰ ਲੋ, ਕਹਿੰਦੇ ਜਿੱਥੇ ਨੇਤਰਾਂ ਦੇ ਨਾਲ, ਰਸਨਾ ਦੇ ਨਾਲ ਤਾਂ ਅੰਮ੍ਰਿਤ ਨੂੰ ਪੀ, ਨਾਮ ਪੀਣਾ। ਪਹਿਲਾਂ ਵੈਸੇ ਮਨ ਤੋਂ ਗੱਲ ਸ਼ੁਰੂ ਕੀਤੀ, ਕਹਿੰਦੇ ਮਨ ਕਰਕੇ ਨਾਮ ਜਪ, ਰਸਨਾ ਕਰਕੇ ਉਸ ਪ੍ਰਮਾਤਮਾ ਦੇ ਨਾਮ ਨੂੰ ਪੀ, ਅੱਖਾਂ ਕਰਕੇ ਪ੍ਰਮਾਤਮਾ ਦੇ ਰੰਗ ਤਮਾਸ਼ੇ ਵੇਖ। ਤੇ ਹੁਣ ਗੱਲ ਆਈ ਹੈ ਪੈਰਾਂ ਦੀ। ਚਰਨ ਚਲੋ ਮਾਰਗ ਗੋਬਿੰਦ, ਕਹਿੰਦੇ ਤੇਰੇ ਪੈਰ ਵੀ ਸਫਲੇ ਹੋ ਜਾਣਗੇ। ਕਿਵੇਂ ਹੋਣਗੇ? ਇਹਨਾਂ ਨੂੰ ਉਸ ਗੋਬਿੰਦ ਦੇ ਮਾਰਗ ਤੇ ਤੋਰ, ਪ੍ਰਮਾਤਮਾ ਦੇ ਰਸਤੇ ਤੇ ਤੋਰ, ਵਾਹਿਗੁਰੂ ਦੇ ਨਾਮ ਸਿਮਰਨ ਵਾਲੇ ਪਾਸੇ ਨਾ ਪੈਰਾਂ ਨੂੰ ਚਲਾ, ਤੇਰੇ ਪੈਰ ਸਫਲੇ ਹੋ ਜਾਣਗੇ। ਤੇ ਨਾਲ ਅਗਲਾ ਬਚਨ ਹੈ, ਮਿਟੈ ਪਾਪ ਜਪੀਏ ਹਰ ਬਿੰਦ। ਹਰੇਕ ਬਿੰਦ, ਬਿੰਦ ਦਾ ਮਤਲਬ ਹੈ ਥੋੜੇ ਥੋੜੇ ਚਿਰ ਬਾਅਦ, ਭਾਵ ਜਿਵੇਂ ਆਪਾਂ ਹੁਣ ਮਿੰਟ ਸਕਿੰਟ ਕਹਿੰਦੇ ਆ, ਪਹਿਲੇ ਟਾਈਮਾਂ ਦੇ ਵਿੱਚ ਬਿੰਦ ਕਹਿੰਦੇ ਸੀ ਕਿ ਬਿੰਦਕ ਆਹ ਕੰਮ ਕਰ ਲਈਏ ਥੋੜਾ ਜਿਹਾ ਸਮਾਂ। ਵੈਸੇ ਬਿੰਦ ਸ਼ਬਦ ਮਾਲਵੇ ਦੇ ਲੋਕ ਜ਼ਿਆਦਾ ਵਰਤਦੇ ਨੇ, ਮਲਵਈ ਲੋਕ ਉਹ ਕਹਿ ਦਿੰਦੇ ਨੇ ਬਿੰਦ ਕਿੱਧਰ ਨੂੰ ਆਓ, ਬਿੰਦ ਕੁੱਧਰ ਜਾਣਾ ਮੈਂ। ਸੋ ਸਤਿਗੁਰਾਂ ਨੇ ਫਰਮਾਨ ਕੀਤਾ, ਮਿਟੈ ਪਾਪ ਜਪੀਐ ਹਰ ਬਿੰਦ। ਕਹਿੰਦੇ ਹਰ ਵੇਲੇ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹੀਏ ਨਾ, ਪਾਪ ਵੀ ਮਿਟ ਜਾਂਦੇ ਨੇ, ਦੂਰ ਹੋ ਜਾਂਦੇ ਨੇ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰੂ ਜੀ ਫਰਮਾਨ ਕਰਦੇ ਹਨ, ਕਰ ਹਰ ਕਰਮ ਸਰਵਣ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮਥਾ। ਹੁਣ ਕੰਨਾਂ ਦੀ ਵਾਰੀ ਆ ਗਈ। ਪਹਿਲਾਂ ਵੇਖੋ ਮਨ ਦੀ, ਫਿਰ ਜ਼ੁਬਾਨ ਦੀ, ਫਿਰ ਜਿਹੜਾ ਹੈ ਪੈਰਾਂ ਦੀ, ਉਸ ਤੋਂ ਬਾਅਦ ਅੱਖਾਂ ਦੀ, ਫਿਰ ਪੈਰਾਂ ਦੀ। ਤੇ ਹੁਣ ਗੱਲ ਕਿਹਦੀ ਆਈ ਹੈ? ਕੰਨਾਂ ਦੀ। ਕਹਿੰਦੇ ਕੰਨ ਵੀ ਤੇਰੇ ਸਫਲੇ ਹੋ ਜਾਣਗੇ, ਇੱਕ ਕੰਮ ਹੋਰ ਕਰੀਂ। ਕਰ ਹਰ ਕਰਮ ਸਰਵਣ ਹਰ ਕਥਾ। ਹੱਥਾਂ ਦੇ ਨਾਲ ਕੰਮ ਕਰਨਾ ਤੇ ਕੰਨਾਂ ਦੇ ਨਾਲ ਉਸ ਪਰਮਾਤਮਾ ਦੀ ਵਡਿਆਈ ਨੂੰ ਸੁਣਨਾ। ਕਰ ਹਰ ਕਰਮ, ਹੱਥਾਂ ਦੀ ਵੀ ਗੱਲ ਆ ਗਈ, ਪੈਰਾਂ ਦੀ ਵੀ ਗੱਲ, ਇੱਕ ਪਦੇ ਦੇ ਅੰਦਰ ਸਰੀਰ ਦੇ ਸਾਰੇ ਮੇਨ ਅੰਗ ਗਿਣ ਦਿੱਤੇ। ਕਹਿਣ ਲੱਗੇ ਹੱਥ ਪੈਰ ਤੇਰੇ ਸਫਲੇ ਹੋ ਜਾਣਗੇ। ਕਰ ਹਰ ਕਰਮ, ਕਰ ਕਹਿੰਦੇ ਨੇ ਹੱਥਾਂ ਨੂੰ, ਆਪਣੇ ਹੱਥਾਂ ਦੇ ਨਾਲ ਪ੍ਰਭੂ ਦੇ ਰਾਹ ਤੇ ਕੰਮ ਕਰ ਤੇ ਕੰਨਾਂ ਦੇ ਨਾਲ ਉਸ ਦੀ ਵਡਿਆਈ ਸੁਣ। ਤੇ ਅਗਲਾ ਜਿਹੜਾ ਬਚਨ ਹੈ, ਹਰ ਦਰਗਹਿ ਨਾਨਕ ਉਜਲ ਮੱਥਾ। ਤੇ ਇੱਕ ਕੰਮ ਹੋਰ ਹੋ ਜਾਏਗਾ, ਤੇਰਾ ਮੱਥਾ, ਇੱਥੇ ਮੱਥੇ ਦਾ ਜ਼ਿਕਰ ਵੀ ਆ ਗਿਆ। ਕਹਿਣ ਲੱਗੇ ਤੇਰਾ ਮੱਥਾ ਉਜਲ ਹੋ ਜਾਏਗਾ। ਜਿਵੇਂ ਕਹਿੰਦੇ ਨਾ ਕਿ ਮੁਖ ਮੱਥਾ, ਕਹਿੰਦੇ ਤੇਰਾ ਮੱਥਾ ਕਿਵੇਂ ਉਜਲਾ ਹੋ ਜਾਏਗਾ? ਹਰ ਦਰਗਹਿ, ਉਸ ਪਰਮਾਤਮਾ ਦੀ ਦਰਗਾਹ ਤੇ ਜਾ ਕੇ ਤੈਨੂੰ ਮਾਣ ਇੱਜ਼ਤ ਮਿਲੇਗਾ। ਉਹਦੇ ਕੀ, ਕੀ ਕੁਝ ਕਰਨ ਦੇ ਨਾਲ ਮਿਲੇਗਾ? ਜਿਹੜਾ ਕੁਝ ਪਹਿਲਾਂ ਦੱਸਿਆ, ਨਾਮ ਸਿਮਰਨ ਭਜਨ ਬੰਦਗੀ ਦੇ ਨਾਲ ਆਪਣੇ ਆਪ ਨੂੰ ਤਨੋ ਮਨੋ ਕਰਕੇ ਜੋੜ ਲਈਏ ਤੇ ਫੇਰ ਉਸ ਪਰਮਾਤਮਾ ਦੇ ਦਰ ਤੇ ਮੁਖ ਉਜਲ, ਜਿਹਨੇ ਸਤਿਗੁਰਾਂ ਨੇ ਆਖਿਆ ਕਿ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿਣ ਲੱਗੇ ਕਿ ਨਾਲ ਉਹ ਆਪਣਾ ਤੇ ਮੁਖ ਉਜਲਾ ਕਰਾਉਂਦਾ ਹੈ, ਆਪ ਤੇ ਮਾਣ ਪਰਮਾਤਮਾ ਦੀ ਦਰਗਾਹ ਤੇ ਪ੍ਰਾਪਤ ਕਰਦਾ ਹੈ, ਨਾਲ ਹੋਰ ਵੀ ਕਿੰਨਿਆਂ ਨੂੰ ਆਪਣੇ ਨਾਲ ਛੁਡਾ ਕੇ ਲੈ ਜਾਂਦਾ ਹੈ।